ਸਭ ਤੋਂ ਪਹਿਲਾਂ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਆਪ ਸਭ ਅੱਜ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਦੋਨੋਂ ਵੱਡੇ ਭਰਾ, ਤਿੰਨੋਂ ਵੱਡੇ ਭਰਾ, ਸਾਡੇ ਮਾਨਯੋਗ PWD minister ਸਰਦਾਰ ਹਰਭਜਨ ਸਿੰਘ ਜੀ, ਸਾਡੇ ਮਾਨਯੋਗ ਰੂਰਲ ਡਿਵੈਲਪਮੈਂਟ ਟੂਰਿਜ਼ਮ ਮਿਨਿਸਟਰ ਸਰਦਾਰ ਧਰਮਪ੍ਰੀਤ ਸਿੰਘ ਸੋਹਨ ਜੀ, ਸਾਡੇ ਮਾਨਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਟੂਰਿਜ਼ਮ ਤੇ ਕਲਚਰ ਵਿਭਾਗ ਦੇ, ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ, ਪੁਲਿਸ ਜ਼ਿਲ੍ਹੇ ਬਟਾਲੇ ਤੋਂ ਸਾਰੇ ਅੱਜ ਜਿਹੜੇ ਅਧਿਕਾਰੀ ਸਾਹਿਬਾਨ, ਸਾਡੇ ਬਹੁਤ ਸਤਿਕਾਰਯੋਗ MLA ਸਾਹਿਬਾਨ, ਰੰਧਾਵਾ ਸਾਹਿਬ, ਬਹਿਲ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੀ ਆਰਗੇਨਾਈਜੇਸ਼ਨ ਤੇ ਦੋ ਨਗਰ ਕੀਰਤਨ ਮਾਲਵੇ ਤੋਂ ਨਿਕਲਣੇ ਆ, ਇੱਕ ਵਾਇਆ ਫਰੀਦਕੋਟ ਫਿਰੋਜ਼ਪੁਰ ਹੁੰਦਾ ਹੋਇਆ ਤੇ ਦੂਜਾ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੁੰਦਾ ਹੈ। ਦੋਨੋਂ ਇਹ ਵੀ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚਣਗੇ। ਤੇ ਜਿਹੜਾ ਇੱਕ ਸਾਡਾ ਨਗਰ ਕੀਰਤਨ ਹੈ, ਜੋ ਮਾਲਵੇ ਤੇ ਮਾਝੇ ਦਾ ਨਗਰ ਕੀਰਤਨ ਹੈ, ਉਹ ਆਪ ਜੀ ਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਮਿਤੀ 20 ਤਰੀਕ ਨੂੰ ਗੁਰਦੁਆਰਾ ਬਾਬਾ ਹਰੀ ਸਿੰਘ ਜੀ ਬਟਵਾਲਾ ਸਾਹਿਬ ਤੋਂ ਸਵੇਰੇ ਜਿਹੜਾ 8 ਵਜੇ ਆਰੰਭਿਆ ਜਾਊਗਾ ਨਗਰ ਕੀਰਤਨ। ਆਪ ਸਭ ਨੂੰ ਬੇਨਤੀ, ਆਪ ਸਭ ਦੇ ਰਾਹੀਂ ਮੈਂ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਥੋਂ ਆਰੰਭ ਹੋ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ, ਬਾਬਾ ਬਕਾਲਾ ਸਾਹਿਬ ਨਗਰ ਕੀਰਤਨ ਜਿਹੜਾ ਜਾਊਗਾ। ਇਸ ਨਗਰ ਕੀਰਤਨ ਦੀ ਰਹਿਨੁਮਾਈ ਸਾਡੇ ਸੰਤ ਮਹਾਂਪੁਰਖ ਕਰਨਗੇ, ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਾਰੇ ਮਾਨਯੋਗ ਮਿਨਿਸਟਰ ਸਾਹਿਬਾਨ, MLA ਸਾਹਿਬਾਨ, ਅਸੀਂ ਬਤੌਰ ਸੇਵਾਦਾਰ ਸਾਰੀਆਂ ਸੜਕਾਂ ਦੀ ਸਾਫ਼ ਸਫਾਈ, ਜਿੱਥੋਂ ਜਿੱਥੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਗੁਜ਼ਰਨਾ ਹੈ, ਹਰ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੰਗਰ, ਉਹਦੀ ਸਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਨਗਰ ਕੀਰਤਨ ਹੈ, ਉਹਦੀ ਰਹਿਨੁਮਾਈ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਤੇ ਹੋਰ ਜਿਹੜੇ ਸਾਡੇ ਮਾਝੇ ਦੇ ਸੰਤ ਮਹਾਂਪੁਰਖ ਨੇ, ਉਹ ਸਾਰੇ ਜਿਹੜੀ ਹੈ ਅਗਵਾਈ ਕਰਨਗੇ। ਨਾਲ ਹੀ ਫਿਰ 20 ਤਰੀਕ ਨੂੰ ਸ਼ਾਮੀ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਾਈਟ ਹਾਲਟ ਹੈ ਤੇ ਅਗਲੇ ਦਿਨ ਵਾਇਆ ਤਰਨਤਾਰਨ, ਗੋਇੰਦਵਾਲ ਸਾਹਿਬ ਹੁੰਦੇ ਹੋਏ ਜਲੰਧਰ ਤੇ ਫਿਰ ਜਲੰਧਰ ਤੋਂ ਵਾਇਆ ਫਗਵਾੜਾ, ਬੰਗਾ, ਨਵਾਂਸ਼ਹਿਰ, ਬਲਾਚੌਰ ਹੁੰਦੇ 22 ਤਰੀਕ ਨੂੰ ਇਹ ਨਗਰ ਕੀਰਤਨ ਵੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਦਾ ਵੀ ਜਿਹੜਾ ਆਯੋਜਨ ਕੀਤਾ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਸ਼ਾਨਦਾਰ ਜਿਹੜੀ SGPC ਤੋਂ ਪਾਸ ਕਰਾ ਕੇ ਸਕ੍ਰਿਪਟ ਜਿਹੜੀ ਹੈ ਉਹ ਦਿਖਾਇਆ ਜਾਊਗਾ। ਤੇ ਅਨੁਮਾਨ ਹੈ, ਅਸੀਂ ਜੋ ਤਿਆਰੀਆਂ ਕਰ ਰਹੇ ਹਾਂ, ਲਗਭਗ 20 ਤੋਂ 25 ਹਜ਼ਾਰ ਸੰਗਤ ਦੀ ਜਿਹੜੀ ਹੈ ਉੱਥੇ ਆਮਦ ਦੀ ਤਿਆਰੀ ਹੋਊਗੀ। ਤੇ ਸਾਰੇ ਸਾਡੇ ਸਕੂਲੀ ਬੱਚਿਆਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਕਾਲਜ ਦੇ ਬੱਚਿਆਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜਾਣ ਸਕੀਏ। ਇਹ ਸਾਰੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਅੱਜ ਗੁਰਦਾਸਪੁਰ ਦੀ ਇਹ ਮੀਟਿੰਗ ਸੀ। ਇੱਕ ਇੱਕ ਇੰਚ ਜੋ ਰੋਡ ਹੈ ਉਹਦੀ ਜਿਹੜੀ ਹੈ ਉਹਦਾ ਇੱਥੇ ਡਿਸਕਸ਼ਨ ਹੋਇਆ। ਜੋ ਜੋ ਕੰਮ ਹੋਣ ਵਾਲੇ ਹੈ ਉਹ 8 ਤੋਂ 10 ਨਵੰਬਰ ਤੱਕ ਕੰਪਲੀਟ ਕਰ ਲਏ ਜਾਣਗੇ। ਸਾਰੇ ਰਸਤੇ ਜਿਹੜੇ ਆ ਉਹ ਸਾਫ਼ ਹੋ ਜਾਣਗੇ। ਕੋਈ ਰਸਤਾ ਜੋ ਖਰਾਬ ਹੈ ਉਹ 8 ਤੋਂ 10 ਨਵੰਬਰ ਤੱਕ ਹੋ ਜਾਊਗਾ। ਬਾਕੀ ਸਾਰੀ ਤਿਆਰੀਆਂ ਵੀ ਹੈ। ਤੇ ਨਾਲ ਇਹ ਵੀ ਦੱਸ ਦਈਏ ਜੀ, ਜਿੱਥੋਂ ਨਗਰ ਕੀਰਤਨ ਆਰੰਭਿਆ ਜਾਊਗਾ, ਪੰਜਾਬ ਪੁਲਿਸ ਵੱਲੋਂ, SSP ਸਾਹਿਬ ਵੱਲੋਂ, ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ, ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ। ਐਦਾਂ ਹੀ ਜਦੋਂ ਨਗਰ ਕੀਰਤਨ ਬਟਾਲੇ ਪਹੁੰਚਦਾ ਹੈ, ਉੱਥੇ ਵੀ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ।